ਹੇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪੁਰਦਾਸ ਭਾਈ ਸੁਖندر ਸਿੰਘ ਭਗਵਾਨਪੁਰਾ ਵਿਦਿਆਰਥੀ ਦੰਦਮੀ ਟਕਸਾਲ ਸਖ ਚੱਥੇ ਬੰਦੀਆਂ ਦਾ ਆਗੂ ਤੇ ਸਮਾਜ ਉੱਗਾ ਸਮਾਜਸੀ ਵੀ ਇਸ ਸਮਾਂ ਚ ਕਰਨ ਲੱਗੇ ਹੋਏ ਉਹ ਬੰਦੇ ਦੇ ਵਿੱਚ ਕੀ ਮਾਮਲਾ ਇਹ ਪੁਰਾਣੇ ਤੇ ਵੱਡੇ ਭਰਾ ਸੀਗੇ ਤੇ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ ਉਹਨਾਂ ਵਿੱਚ ਜੋ ਗੰਦਮਨ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀਗੇ ਇਹਨਾਂ ਨੂੰ ਕਈ ਗਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਪੰਚਾਇਤ ਦੇ ਥਰੋ ਵੀ ਐਪਲੀਕੇਸ਼ਨਾਂ ਪਰਛਾਈਆਂ ਪਰ ਨਾ ਮੰਨੇ ਅੱਜ ਇਹ ਤੇ ਵੱਡਾ ਐਕਸ਼ਨ ਹੋਇਆ ਅੱਜ ਪੰਚਾਇਤ ਦੇ ਨਾਲ ਨਾਲ ਬੀਡੀਪੀਓ ਦੇ ਮੁਲਾਜ਼ਮ ਐਸਡੀਐਮ ਸਾਹਿਬ ਦੇ ਸਤਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ ਇਹਨਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸਾ ਪਰ ਇਹਦੇ ਨਾਲ ਅਸੀਂ ਇਹ ਅਪੀਲ ਕਰਦੇ ਆਂ ਕਿ ਇਹੋ ਜਿਹਾ ਗੰਦੇ ਮੁੜਕੇ ਨਹੀਂ ਲਊਗਾ ਅੱਜ ਤੋ ਤੌਬਾ ਕੀਤੀ ਐ ਜੇ ਲਊਗਾ ਜੇ ਅਗਲੀ ਕਾਰਵਾਈ ਹੋ ਜੂਗੀ ਤੁਹਾਡਾ ਭਰਾ ਹੈ ਤੁਸੀਂ ਕਿਹਦੇ ਰੋਕਦੇ ਹੋ ਬਹੁਤ ਜਿਆਦੇ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ ਮੈਂ ਖੁਦ ਪੰਚਾਇਤ ਦੀਆਂ ਮੰਤਾਂ ਵੀ ਕਰੀਆਂ ਤੇ ਉਲਟਾ ਉਲਟਾ ਬੋਲਦਾ ਸੀਗਾ ਜਦੋਂ ਕੋਈ ਬੋਲਦਾ ਸੀ ਉਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਆ ਤੁਸੀਂ ਮੈਨੂੰ ਕਿਵੇਂ ਰੋਕ ਲੇਗੇ ਉਹ ਇਹ ਬਾਜ਼ਾਰ ਚ ਜੋ ਗੜੀਆਂ ਸਰੀਆਂ ਸਬਜ਼ੀਆਂ ਨੇ ਮੈਂ ਕਿਤੇ ਨੌਕਰੀ ਵੀ ਕਰਦਾ ਨਹੀਂ ਨੀ ਨੌਕਰੀ ਕੋਈ ਨਹੀਂ ਕਰਦਾ ਇਹਨੇ ਪਸ਼ੂ ਰੱਖੇ ਨੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਇੱਥੇ ਤੁਹਾਡੇ ਮੀਡੀਆ ਲਈ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜ਼ਰੂਰ ਇੱਕ ਸਹਿਯੋਗ ਬਣਦਾ ਕਿ ਉਹ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਜੀ ਨੂੰ ਮੰਨਦੇ ਆਂ ਕਿ ਇਹ ਮੇਰੀ ਵੈਟਲੈਂਡ ਤੋਂ ਬਾਅਦ ਉਥੇ ਤੇ ਜ਼ਰੂਰ ਕੈਮਰਾ ਮਾਰੇਓ ਉਹ ਇੱਕ ਪੱਖ ਲਿਆ ਜਾਵੇ ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਵਿਹਾਰ ਹੁੰਦਾ ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ ਸਰਾਪ ਪੈਂਦਾ ਸਰਾਪ ਪੈ ਜਾਂਦਾ ਉਹ ਕਿੱਥੇ ਲੱਗੇ ਜਾਂਦੇ ਨੇ ਸਪਾ ਉਹਨੇ ਪਲਾਟ ਦੇ ਵਿੱਚ ਲੈ ਕੇ ਜਾਂਦਾ ਇਹਨੇ ਪਲਾਟ ਦੇ ਵਿੱਚ ਮੇਤੋਂ 10 ਦਿਨ ਲਏ ਨੇ ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ ਉਹਦੇ ਵਿੱਚ ਛਾਂਟੀ ਕਰਕੇ ਵੇਚ ਦੂਗਾ ਜਿਹੜਾ ਬਾਕੀ ਹੋਊਗਾ ਉਹ ਕਵਾੜ ਕੂੜੇ ਦੇ ਢੇਰ ਤੇ ਚਲੇ ਜਾਊਗਾ ਕਿਤੇ ਪਿੰਡ ਜੇ ਤਾਂ ਬਾਹਰ ਨਹੀਂ ਜੀ ਬਾਹਰ ਹੈ ਕੀ ਨਾਮ ਹੈ ਕੁਲਵਿੰਦਰ ਸਿੰਘ ਜੀ ਆ ਸਰਪੰਚ ਜੀ ਹਾਂ ਜੀ ਮੈਨੂੰ ਦੱਸ ਇੱਕ ਹੀ ਮਾਮਲਾ ਹੋਇਆ ਅੱਜ ਪੜਦੇ ਇਹ ਮਾਮਲੇ ਦਾ ਇਹ ਹੋਇਆ ਜੀ ਪਹਿਲਾਂ ਇਹਨਾਂ ਨੂੰ ਕਿਹਾ ਕਈ ਵਾਰ ਕਿਹਾ ਇਹਨਾਂ ਨੂੰ ਵੀ ਚੱਕ ਦਾ ਦੂ ਚੱਕ ਲਾ ਨਾ ਇਹ ਨਹੀਂ ਮੰਨੇ ਹੁਣ ਆਪਾਂ ਆਲਰੇਡੀ ਸਾਰੇ ਮਹਿਕਮਾ ਨੂੰ ਡੈਟਰਾ ਮਤੇ ਪਾ ਕੇ ਦਿੱਤੇ ਨੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ ਸਾਡਾ ਇਹ ਹੋਣਾ ਹੈ ਨਹੀਂ ਇਹ ਹੈ ਕੀ ਸੀਗਾ ਜੀ ਇੱਥੇ ਘਰ ਸੀਗਾ ਹਾਂ ਜੀ ਘਰ ਆਈ ਅੰਦਰ ਅਰ ਮਾਤਾ ਰਹਿ ਇਹ ਤੁਸੀਂ ਮਿਲਖਿਆ ਪਹਿਲਾਂ ਮਾਤਾ ਨੇ ਮਾਤਾ ਬੈਠੀ ਹੈ ਬੇਟੀ ਉਹਦੀ ਤੇ ਆਪ ਮੈਂ ਤਾਂ ਨਿਜਾਣੇ ਲਈ ਬਾਕੀ ਕਮਰਾਂ ਦਾ ਕੀ ਕਹਿਣਾ ਪਰਿਵਾਰਕ ਮੈਂਬਰ ਮਾਤਾ ਦਾ ਘਰੀਏ ਚਕਾਓ ਮਾਤਾ ਨਹੀਂ ਬੜਾ ਜ਼ੋਰ ਭਾਈ ਵੀਰ ਨੂੰ ਚਕਾ ਕੇ ਸਾਫ ਕਰਾਉਗੇ ਇਹ ਥੋੜਾ ਬਹੁਤ ਬਹੁਤ ਧੰਨਵਾਦ ਤੇ ਫਿਰ ਉਹਦੇ ਲਈ ਚਕਣਾ ਬਸ ਕੀ ਹੈ ਕੀ ਕੀ ਚੀਜ਼ਾਂ ਅੰਦਰ ਮਾਗਣਾ ਜੀ ਪਲਾਸਟਿਕ ਕ੍ਰੇਡ ਪੱਲੀਆਂ ਥੈਲੇ ਕੀ ਚੀਜ਼ ਨਹੀਂ ਹੈ ਕਿ ਜਿਹੜੀ ਬਾਜ਼ਾਰ ਚ ਉਪਲਬਧ ਹੈ ਸਾਰੀਆਂ ਇੱਥੇ ਨੇ ਤੁਸੀਂ ਕੁਝ ਵੀ ਲੈ ਸਕਦੇ ਹੋ ਕੋਈ ਚੀਜ਼ ਦੇ ਲੋ ਸਭ ਚੀਜ਼ਾਂ ਮਿਲਣੇ ਦਾ ਬਹੁਤ ਇੱਥੇ ਅੰਦਰ ਕੁਝ ਕਰਾਣਾ ਕੀ ਕਰਾਂ ਪਤਾ ਨਹੀਂ ਜੀ ਬਸ ਮੈਂ ਸਮਝਦਾ ਵੀ ਦਿਮਾਗੋ ਥੋੜਾ ਜਿਹਾ ਪੈਦਲ ਅਦਾ ਕਰਕੇ ਕਰਦਾ ਪਰ ਇਦਾਂ ਚਾਹੀਦਾ ਨਹੀਂ ਜਿੰਮੇ ਇਹਦੇ ਘਰ ਪਰਿਵਾਰ ਰਹੇ ਰਿਆ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਨੂੰ ਵੀ ਇਹ ਛੱਡ ਦੇ ਤੂੰ ਕੰਮ ਤੇ ਉਹਨਾਂ ਨੇ ਹੀ ਪਹਿਲਾਂ ਐਪਲੀਕੇਸ਼ਨ ਦਿੱਤੀ ਜੀ ਤੇ ਪਰ ਇਹ ਸਮਝਦੇ ਨਹੀਂਗਾ ਜੀ ਇਹ ਹੁਣ ਬੰਦਾ ਕਹੇ ਹੁਣ ਬਹੁਤ ਯਾਨੀ ਆਧਾ ਅੱਖ ਕੇ ਕੰਮ ਕਰਿਆ ਜੀ ਅਜਿ ਦਾ ਚਕਾਉਣ ਦਾ ਕਿਉਂਕਿ ਸਾਰਾ ਪਿੰਡ ਤੰਗ ਸੀ ਲੰਗਦਾ ਸੀ ਇੱਥੋਂ ਪੋਲੂਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ ਜਦੋਂ بارش ਹੋ ਜਾਂਦੀ ਸੀ ਉਦੋਂ ਤਾਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ ਫਿਰ ਡੰਗਰਾਂ ਦਾ ਦੁੱਧ ਇਹ ਦੁੱਧ ਆ ਉਹ ਦੁੱਧ ਨਹੀਂ ਲੈਂਦਾ ਜੀ ਪੀਂਦਾ ਨਹੀਂ ਕਿਉਂਕਿ ਉਹ ਚ ਪਾਉ ਇਹ ਕਿੰਨੇ ਸਮੇ ਤੋਂ ਇੱਥੇ ਇਕੱਠਾ ਕਰ ਰਹੇ ਸੀ ਜੀ ਮੇਰੀ ਨੋਲੇਜ ਦਾ ਮੈਨੂੰ ਇੱਥੇ ਕੋਈ ਅੰਦਾਜ਼ਾ ਵੀ 10 ਸਾਲ ਤੋਂ ਪਹਿਲੇ ਤੋਂ ਇਹ ਕਰ ਰਿਹਾ ਸੀ ਦੁੱਧ ਇਹ 10 ਸਾਲ ਤੇ ਵੀ ਸਰਦ 15 15 ਸਾਲ ਆ ਹਾਂ ਆ ਸਮਾਨ ਨਹੀਂ ਚੱਕ ਲਿਆ ਪਹਿਲਾਂ ਜੇ ਥੋੜਾ ਦੋ ਲੱਕੜਾ ਲੱਕੜਾਈ ਲੈ ਕੇ ਚੱਕੇ ਇਦਾਂ ਉਹ ਚੀਜ਼ ਮਿਲ ਗਈ ਫਰਤਾਂ ਵਾਲੀ ਘਰੇ ਆਣ ਉਹ ਲਿਓਂਦੀ ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਵੀ ਕੋਈ ਪਰਮਿਸ਼ਨ ਵੀ ਤੂੰ ਜਾ ਕੇ ਲੈ ਕੇ ਜਾਇਆ ਕਰ ਵੀ ਮੈਂ ਉੱਤਨਾ ਮੁਲਾਜ਼ਮ ਆ ਜੀ ਮਿਊਸਲ ਕਮੇਟੀ ਦਾ ਯਾਨੀ ਮੈਨੂੰ ਹੀ ਇਹ ਗੱਲ ਲੱਗੀ ਹੈ ਪਤਾ ਨਹੀਂ ਹੁਣ ਮਿਊਸਪਲ ਕਮੇਟੀ ਵਾਲੇ ਚਕਾਰਿਆ ਨੇ ਪਰ ਇਹ ਡੰਪ ਨਹੀਂ ਬਣਦਾ ਜੀ ਇਹ ਤਾਂ ਇਹਦਾ ਲਿਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮਾ ਕਰ ਲਿਆ ਮਾਲ ਜੀ ਨਾ ਫੇਰ ਇੱਕ ਦੋ ਵਾਰ ਅਸੀਂ ਜਾ ਕੇ ਪਹਿਲਾਂ ਵੀ ਛੱਡਿਆ ਫੇਰ ਕਹਿੰਦਾ ਹੁਣ ਪਹਿਲਾਂ ਜਦੋਂ ਟੋਬੇ ਦੇ ਅਪ੍ਰੈਲ ਚ ਸਫਾਈ ਕਰੀਆ ਉਦੋਂ ਉਹ ਕਹਿੰਦਾ ਸੀ ਕਹਿੰਦਾ ਵੀ ਮੈਂ ਜਾ ਕੇ ਸਾਫ ਕਰ ਦੰਦਾ ਇਹ ਫੇਰ ਅੱਜ ਸਾਰਾ ਚਕਾਇਆ ਜਾਊਗਾ ਜੀ ਇਹ ਸਾਰਾ ਜਗ੍ਹਾ ਸਾਫ ਕਰਾਇਆ ਜਾਊਗਾ ਹਾਂ ਜੀ ਉਹ ਥਾਲੀ ਵਾਲਾ ਹਾਂ ਇਹ ਦੇਖਦੇ ਆ ਅੱਜ ਜਿੰਨਾ ਚੱਕੋਗੇ ਅੱਜ ਬਾਕੀ ਕੱਲ ਚੱਕਾਂਗੇ ਠੀਕ ਜਿੰਨੇ ਅੱਜ ਟਰਾਲੀਆਂ ਭਰੇਗੇ ਉਹਨੂੰ ਹੀ ਭਰਾਂਗੇ ਕਿਉਂਕਿ ਆਹ ਮੇ ਚੱਕਣਾ ਵੀ ਬਹੁਤ ਗਰਮੀ ਬਹੁਤ ਆ ਜੀ ਲੇਬਰ ਤੇ ਨਾ ਕਰਨਾ ਵੀ ਔਖਾ ਟਰਾਲੀ ਮਸ਼ੀਨ ਲੱਗਦੀ ਨਹੀਂ ਹੈ ਕਿ ਜੀ ਠੀਕ ਹੈ ਬਾਕੀ ਕੱਲ ਨੂੰ ਜਿੰਨਾ ਹੋਇਆ ਚੱਕ ਦਾਂਗੇ ਸਾਰਾ ਸਾਫ ਕਰ ਦਾਂਗੇ ਪਰ ਜੇ ਫੇਰ ਲਿਆਊਗਾ ਫੇਰ ਇਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਠੀਕ ਹੈ ਵਿੱਚ ਪੱਠੇ ਵੀ ਲਾ ਪੱਠੇ ਵੀ ਡੰਗਰਾਂ ਨੂੰ ਪੱਠੇ ਪਾ ਦੋ ਇਹ ਡੰਗਰਾਂ ਦੇ ਖਾਨੜਾ ਨਾਲ ਸਮਾਨ ਆਇਆ ਨਹੀਂ ਜੀ ਇਹ ਤਾਂ ਸੂਰਾਂ ਦੇ ਖਾਨੜਾ ਨਾਲ ਸਮਾਨ ਚੁਲੇ ਕੰਮ ਠੀਕ ਹੈ ਗੱਲ ਹੈ ਬਈ ਔਖਾ ਔ ਡਾਕਟਰ ਸਾਹਿਬ ਕੀ ਨਾਮ ਹੈ ਗੁਰਮਿੰਦਰ ਸਿੰਘ ਡਾਕਟਰ ਸਾਹਿਬ ਭਗਵਾਨਪੁਰਾ ਪਿੰਡ ਪਹੁੰਚੇ ਹੋ ਕੀ ਮਾਮਲਾ ਸੀ ਮਾਮਲਾ ਇਹ ਸੀਗਾ ਜੀ ਆਪਣੇ ਸੰਗਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ ਉਹ ਸਾਰਾ ਗੰਦਮੰਦ ਦੁਕਾਨਾਂ ਦਾ ਚੱਕ ਕੇ ਲਿਆ ਕੇ ਤੇ ਘਰੇ ਡੰਗਰਾਂ ਨੂੰ ਆਉਂਦਾ ਸੀਗਾ ਤੇ ਬਾਕੀ ਉਹਦਾ ਗੰਦਮੰਦ ਦਾ ਨਾਲ ਟੋਬੇ ਦੇ ਵਿੱਚ ਉਹਦਾ ਕੁਝ ਆਪਣੇ ਘਰ ਦੇ ਅੰਦਰ ਜਮਾ ਕਰੀ ਜਾਂਦਾ ਸੀ ਬਹੁਤ ਗਵਾਹ ਹਾਂ ਕੀ ਲੱਗਦਾ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਹਾਂਜੀ ਦੇਖਣ ਨੂੰ ਤਾਂ ਲੱਗਦਾ ਹੈ ਵੀ ਸਾਈਕੋ ਆ ਬੰਦਾ ਓਕੇ ਆ ਪਰਿਵਾਰਿਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕ ਅਪ ਵਗੈਰਾ ਕੀਤਾ ਜਾਊਗਾ ਹਾਂਜੀ ਹਾਂ ਅਸੀਂ ਕਰਾਂਗੇ ਕੱਲ ਟੀਮ ਤੇ ਬਣਾ ਕੇ ਤੇ ਦੰ ਤੁਸੀਂ ਮਕਾਨ ਦੇ ਅੰਦਰਲੇ ਹਾਲਾਤ ਦੇਖਿਆ ਹਾਂਜੀ ਹਾਂ ਬਹੁਤ ਬੁਰਾ ਹਾਲ ਹੈ ਜੀ ਖਾਣਾ ਜਿਹੜਾ ਬਾਟਾ ਬਣਾਏ ਹੋਏ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਹੈ ਜੀ ਖਾਣ ਖੜਬ ਨੇ ਸਾਹ ਪਤਾ ਨਹੀਂ ਕਿਵੇਂ ਉਹ ਡੰਗਰ ਉੱਤੇ ਬਿਠਾਏ ਇਹਨਾਂ ਨੇ ਬਹੁਤ ਬੁਰਾ ਹਾਲ ਹੈ ਇਹ ਫਿਰ ਸਮਾਨ ਸਾਰੇ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਂਗੇ ਜਿਹੜੇ ਪਸ਼ੂ ਵਗੈਰਾ ਰੱਖਿਓ ਨੇ ਉਹ ਉਹ ਦੇਖਦੇ ਆਂ ਜੀ ਇਹਨਾਂ ਵਿੱਚ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦੇ ਆਂ ਉਸ ਤੋਂ ਬਾਅਦ ਸਪੈਸਟਾਂ ਨੂੰ ਉਹ ਖਾਣ ਪੀਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਗਲੇ ਹੋਏ ਫਰੂਟ ਵਗੈਰਾ ਹੀ ਨੇ ਹਾਂਜੀ ਉਹ ਦੱਸਿਆ ਉਹਨਾਂ ਨੇ ਕਿ ਪੱਟੇ ਪੁੱਟੇ ਦਾ ਪਾਉਂਦੇ ਨਹੀਂ ਵੀ ਇਹੀ ਪਾਉਂਦੇ ਆ ਸਾਰੇ ਇਸ ਤਮਰਾਲੇ ਤੋਂ ਲਿਆ ਟਿਕਾਨਾਂ ਤੋਂ ਇੱਕ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਹਾਂਜੀ ਪਿੰਡ ਵਾਸੀ ਸਰ ਜਿਹੜਾ ਸਮਾਨ ਜਿਹੜਾ ਰੱਖਾ ਕਿੱਥੇ ਰਿਹਾ ਇਹ ਕਿੱਥੇ ਇਹਨਾਂ ਦੇ ਭਰਾ ਦਾ ਹੀ ਕੋਈ ਡੰਪ ਆਇਆ ਜਗਾ ਉਹ ਉੱਤੇ ਬਣਾ ਕੇ ਦੁਬਾਰਾ ਕਰੀ ਸਫਾਈ ਕਰਕੇ ਅਸੀਂ ਕਾਨੂੰਨ ਦੇ ਅੰਚ ਚਟਕਾਰਾਂਗੇ ਈਨਾ ਮਜੀ ਤੁਹਾਡਾ ਕਰਮਜੀਤ ਕਿਹੜਾ ਪਿੰਡ ਆ ਜੀ ਭਗਵਾਨਪੁਰਾ ਆ ਤੁਸੀਂ ਪਿੰਡ ਦੇ ਵਿੱਚ ਆਹ ਜਿਹੜਾ ਸਮਾਨ ਇਕੱਠਾ ਕੀਤਾ ਹੋਇਆ ਠੀਕ ਹੈ ਜਨਾ ਚਾਹੁੰਗੇ ਇਹਦੇ ਵਿੱਚ ਕੀ ਕਹਿਣਾ ਬਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ ਕਿਉਂ ਪੰਚਾਇਤ ਮੇਰੇ ਤੇ ਉਹ ਸਫਾਈ ਵਾਲੇ ਜਾਦੇ ਚੱਲ ਵੀ ਕਹਿੰਦੇ ਸਫਾਈ ਕਰ ਪਰ ਇਹ ਸਾਮਾਨ ਦੇ ਵਿੱਚ ਵਿੱਚ ਗੰਦਾ ਸਾਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਗਾਦੇ ਵਿੱਚ ਆ ਮੈਂ ਉਹਦਾ ਫਾਇਦਾ ਕੀ ਕਾਫੀ ਉਹ ਵਿੱਚ ਜਿਹੜੇ ਜੂਸ ਕਾਹਨੂੰ ਜੂਸ ਵਾਲਾ ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ ਪਿੰਡਾਂ ਵਾਲੇ ਪਿੰਡਾਂ ਤੇ ਕਹ ਰਿਹਾ ਕਾਫੀ ਸਮੇ ਤੋਂ ਪਿੰਡਾਂ ਵਾਲੇ ਤੋਂ ਤਾਂ ਬਹੁਤ ਕੁਝ ਕਹਨੇ ਨਹੀਂ ਹੁਣ ਮੇਰੀ ਗੱਲ ਸੁਣ ਵੀ ਤਾਂ ਮੈਨੂੰ ਪਤਾ ਚੀਜ਼ ਹਾਂ ਮੈਂ ਇਹ ਲੈ ਆ ਕੇ ਮੈਂ ਉਹਨ ਇੱਕ ਵਾਰ ਤੁਸੀਂ ਕਿੰਨੇ ਦਿਨ ਬਾਅਦ ਚਕਾਉਂਦੇ ਸੀਗੇ ਇਹ ਮੈਂ ਜਮਾਂ ਦੇ ਛਾਲ ਬਾਅਦ ਕਿੰਨਾ ਕ ਸਮਾਂ ਹੋ ਗਿਆ ਕਿੱਥੇ ਕਰਦੇ ਨੇ ਇਹ ਸਮਾਂ 2 ਸਾਲ ਹੋ ਗਏ ਇੱਥੇ ਪਰ ਬਾਪੂ ਜੀ ਬਹੁਤ ਸਾਮਾਨ ਗੰਦਾ ਨਿਕਲਿਆ ਵਾ ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿੰਦੇ ਹੋ ਗੰਦਾ ਸਾਮਾਨ ਨਿਕਲਿਆ ਗੰਦਾ ਸਾਮਾਨ ਮੈਂ ਇੱਕ ਹੀ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ ਕੀ ਕੀ ਇੱਕ ਲਫਾਫਾ ਇੱਕ ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਨੂੰ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਇਹਨਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ ਉਹਦੇ ਵਿੱਚ ਉਹ ਲਫਾਵਾ ਨਿਕਲਦਾ ਹੀ ਲਫਾਵਾ ਇਕੱਠਾ ਹੁੰਦਾ ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਸੜਿਆ ਪਾਉਂਦੇ ਸੀ ਤੁਸੀਂ ਉਹ ਗਲਿਆ ਸੜਿਆ ਥੋੜੋ ਜਿਹੜੇ ਦਾਗ ਹੀ ਹੁੰਦਾ ਉਹ ਪਾਉਣਾ ਤੇ ਦਾਗ ਹੀ ਗਲਿਆ ਸੜਿਆ ਤਾਂ ਹੁਣ ਫੇ ਕੀੜਾ ਪੈਂਦਾ ਉਹਦੇ 'ਚ ਹੋਰ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੱਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਮੈਂ ਪਲਾਟ 'ਚ ਲੈ ਰਿਹਾ ਮੇਰੇ ਭਾਪਾਈ ਦੇ ਉੱਥੋਂ ਛਾਂਟੀ ਕਰਕੇ ਮੈਂ ਕੁਆੜੀਆਂ ਨੂੰ ਵੇਚੂਗਾ ਤੇ ਪਿੰਡ ਤੇ ਆ ਜਾਂ ਬਾਹਰ ਕਿੰਨੇ ਦਿਨ ਚੱਕੇਗਾ ਉਥੋਂ ਉਹਨੇ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਚੱਕਣਾ ਹਾਂ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਜਿਹੜਾ ਦੁਬਾਰੇ ਕਿਉਂ ਰੱਖਾਂਗੇ ਆਪਾਂ ਠੀਕ